ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਐਲਜ਼ੀਮਰਸ ਡੇ ਬਾਰੇ ਦੱਸਣਾ ਚਾਹੁੰਦੀ ਹਾਂ। ਇਸ ਸਾਲ ਦੀ ਐਲਜ਼ੀਮਰਸ ਡੇ ਦੀ ਥੀਮ ਹੈ "Time to act on dementia, time to act on Alzheimer"। ਮਤਲਬ ਸਮਾਂ ਆ ਗਿਆ ਹੈ ਕਿ ਅਸੀਂ ਇਸ ਬਿਮਾਰੀ ਦੇ ਅਗੇਂਸਟ ਕੰਮ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ। ਇਹ ਦਿਨ ਇਸ ਹਰ ਸਾਲ ਇੱਕੀ ਸਤੰਬਰ ਨੂੰ ਮਨਾਇਆ ਜਾਂਦਾ ਹੈ ਤਾਂ ਕਿ ਲੋਕਾਂ ਨੂੰ ਇਸ ਬਿਮਾਰੀ ਨੂੰ ਅਹ, ਵਾਸਤੇ ਜਾਗਰੂਕ ਹੋਣ, ਮਰੀਜ਼ਾਂ ਨੂੰ ਪਹਿਚਾਨਣ ਤੇ ਟਾਈਮ ਤੇ ਉਹਨਾਂ ਨੂੰ ਇਲਾਜ ਲਈ ਲੈ ਕੇ ਆਉਣ। ਇਹ ਬਿਮਾਰੀ ਆਪਣੇ ਦਿਮਾਗ ਤੇ ਅਸਰ ਕਰਦੀ ਹੈ। ਇਹਦੇ ਨਾਲ ਬ੍ਰੇਨ ਦੀ ਸ਼ਰਿੰਕੇਜ ਹੋ ਜਾਂਦੀ ਹੈ, ਉਹਨਾਂ ਦੇ ਸੈਲਸ ਦੀ ਹੈ ਜਿਹੜੀ ਮੌਤ ਹੁੰਦੀ ਹੈ, ਤੇ ਇਹ ਬਿਮਾਰੀ ਮੇਨਲੀ ਡਿਮੈਂਸ਼ੀਆ ਦੇ ਅੰਡਰ ਆਉਂਦੀ ਹੈ। ਇਸ ਟਾਈਮ ਅਰਾਊਂਡ ਪੰਜਾਹ ਲੱਖ ਲੋਕ ਹੈ ਇੰਡੀਆ ਜਿਹੜੇ ਇਸ ਬਿਮਾਰੀ ਨਾਲ ਪੀੜਿਤ ਨੇ। ਇਹ ਬਿਮਾਰੀ ਥੋੜੀ ਐਲਡਰਲੀ ਪੋਪੂਲੇਸ਼ਨ, ਮੀਨਸ ਜਿਹੜੇ ਜ਼ਿਆਦਾ ਉਮਰ ਵਾਲੇ ਲੋਕ ਹੈ, ਉਹਨਾਂ 'ਚ ਜ਼ਿਆਦਾ ਪਾਈ ਜਾਂਦੀ ਹੈ। ਤੇ ਇਸ ਬਿਮਾਰੀ ਨਾਲ ਆਪਣੇ ਬ੍ਰੇਨ ਦੇ ਫੰਕਸ਼ਨ, ਜਿਵੇਂ ਕਿ ਮੈਮਰੀ, ਯਾਦਾਸ਼ਤ ਚਲੀ ਜਾਂਦੀ ਹੈ, ਥਿੰਕਿੰਗ, ਸੋਚਣ ਦੀ ਸ਼ਕਤੀ, ਜੱਜਮੈਂਟ ਖਤਮ ਹੋ ਜਾਂਦੀ ਹੈ। ਹੋਰ ਬ੍ਰੇਨ ਦੇ ਜਿਹੜੇ ਫੰਕਸ਼ਨਸ ਹੁੰਦੇ ਆ, ਕੈਲਕੂਲੇਸ਼ਨ ਹੋ ਗਿਆ, ਪਰਸਨੈਲਿਟੀ ਚੇਂਜਸ ਆ ਜਾਂਦੇ ਨੇ, ਐਗਰੈਸਿਵਨੈਸ, ਬਿਹੇਵੀਅਰ ਚੇਂਜਸ ਆ ਜਾਂਦੇ ਕਾਫੀ, ਉਹਦੇ ਵਿਵਹਾਰ 'ਚ ਫਰਕ ਆ ਜਾਏਗਾ ਬੰਦੇ ਦੇ। ਹੋਰ ਰੂਟੀਨ ਟਾਸਕ, ਜਿਹੜੇ ਐਕਟੀਵਿਟੀਜ਼ ਆਫ ਡੇਲੀ ਲਿਵਿੰਗ ਹੈ, ਆਪਣੇ ਰੋਜ਼ ਦੇ ਕੰਮ ਕਰਨ 'ਚ ਦਿੱਕਤ ਆਉਂਦੀ ਹੈ, ਇਹ ਸਭ ਸਿੰਪਟਮਸ ਹੁੰਦੇ ਨੇ। ਇਹਦਾ ਬਿਮਾਰੀ ਦਾ ਪੂਰਾ ਇਲਾਜ ਆਪਣੇ ਕੋਲ ਹੈ ਨਹੀਂ ਹੈ, ਪਰ ਜਿਹੜੀ ਪ੍ਰੋਗਰੈਸ਼ਨ ਹੈ ਉਹਨੂੰ ਰੋਕਣ ਦੀ ਆਪਣੇ ਕੋਲ ਦਵਾਈਆਂ ਹੈਗੀਆਂ ਨੇ, ਤੇ ਨਾਲ ਜਿਹੜੇ ਹੋਰ ਬਿਹੇਵੀਅਰਲ ਸਿੰਪਟਮਸ ਹੈ, ਸਾਈਕੋਟਿਕ ਸਿੰਪਟਮ ਆਉਂਦੇ ਨੇ, ਉਹ ਚੀਜ਼ਾਂ ਨੂੰ ਆਪਾਂ ਠੀਕ ਕਰ ਸਕਦੇ ਹਾਂ। ਤੇ ਜੇ ਕਿਸੇ ਦੇ ਘਰ 'ਚ, ਕਿਸੇ ਦੇ ਆਸ-ਪਾਸ ਐਦਾਂ ਦੇ ਲੱਛਣ ਕਿਸੇ ਨੂੰ ਜ਼ਿਆਦਾ ਉਮਰ ਵਾਲੇ ਬੰਦੇ 'ਚ ਪਾਏ ਜਾਂਦੇ ਹਨ, ਤੇ ਉਹਨਾਂ ਨੂੰ ਜ਼ਰੂਰ ਸਾਈਕੈਟ੍ਰਿਸਟ ਨੂੰ ਕੰਸਲਟ ਕਰੋ, ਕਿਉਂਕਿ ਕੁਝ ਐਦਾਂ ਦੇ ਡਿਮੈਂਸ਼ੀਆ ਦੇ ਟਾਈਪਸ ਹੈ ਜਿਨ੍ਹਾਂ ਦੇ ਟਰੀਟੇਬਲ ਹੁੰਦੇ ਨੇ, ਕੁਝ ਵਿਟਾਮਿਨ ਡੈਫੀਸ਼ੀਐਂਸੀਜ਼ ਨਾਲ, ਕੁਝ ਡਰੱਗਸ ਕਾਰਨ, ਕੁਝ ਟਰੀਟੇਬਲ ਕਾਜ਼ਸ ਆਫ ਡਿਮੈਂਸ਼ੀਆ ਵੀ ਹੁੰਦੇ ਨੇ। ਤਾਂ ਉਹਨਾਂ ਨੂੰ ਪਹਿਚਾਨੋ ਤੇ ਐਲਜ਼ੀਮਰਸ ਵਾਲੇ ਪੇਸ਼ੈਂਟਸ ਨੂੰ ਵੀ ਪਹਿਚਾਨੋ ਤੇ ਸਾਈਕੈਟ੍ਰਿਸਟ ਕੋਲ ਲੈ ਕੇ ਜਾਓ ਤੇ ਉਹਨਾਂ ਦਾ ਇਲਾਜ ਕਰਵਾਓ।
ਡਾਕਟਰ ਸਾਹਿਬ, ਇਹ ਬਿਮਾਰੀ ਕਿਸ ਏਜ ਗਰੁੱਪ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ?
ਜ਼ਿਆਦਾਤਰ ਇਹ ਪੈਂਹਠ ਤੋਂ ਸੱਤਰ ਚ ਸਟਾਰਟ ਹੁੰਦੀ ਹੈ। ਕਈ ਕੇਸਿਸ ਵਿੱਚ ਅਰਲੀ ਔਨਸੈਟ ਡਿਮੈਂਸ਼ੀਆ ਵੀ ਹੁੰਦਾ, ਉਹ ਲੈਸ ਦੈਨ ਪੈਂਹਠ ਸਾਲ ਹੋ ਜਾਂਦਾ ਹੈ, ਪੈਂਹਠ ਤੋਂ ਪਹਿਲੇ ਵੀ।
ਆਪਣੇ ਘਰ ਦੇ ਵਿੱਚ ਅਗਰ ਇਸ ਬਿਮਾਰੀ ਨਾਲ ਪੀੜਿਤ ਹੈ ਤਾਂ ਕੋਈ ਦੋ ਤਿੰਨ ਲੱਛਣ ਦੱਸਣ ਦੱਸ ਦਿਓ ਕੋਈ।
ਲੱਛਣ ਮੇਨ ਭੁੱਲੀ ਦੀ ਬਿਮਾਰੀ ਹੁੰਦੀ ਹੈ ਕਿ ਜਿਵੇਂ ਨਾ ਰੋਜ਼ ਆਪਣਾ ਰੋਟੀ ਖਾ ਕੇ ਭੁੱਲ ਗਏ, ਨਹਾ ਕੇ ਭੁੱਲ ਗਏ ਕਿ ਮੈਂ ਤਾਂ ਮੈਨੂੰ ਤਾਂ ਰੋਟੀ ਨਹੀਂ ਦਿੱਤੀ ਹੱਲੇ, ਦੁਬਾਰਾ ਖਾਣ ਲੱਗ ਗਏ ਕਿ ਮੈਂ ਤਾਂ ਹੱਲੇ ਨਹਾਤਾ ਹੀ ਨਹੀਂ। ਤੇ ਰੀਸੈਂਟ ਵਾਲੀ ਮੈਮਰੀ ਪਹਿਲੇ ਜਾਂਦੀ ਹੈ। ਜਿਵੇਂ ਪਹਿਲੇ ਕੋਈ ਬਜ਼ੁਰਗ ਹੈ, ਆਪਣੇ ਪਹਿਲੇ ਪੋਤਿਆਂ ਦੋਹਤਿਆਂ ਨੂੰ ਭੁੱਲੇਗਾ, ਬਾਅਦ ਚ ਆਪਣੇ ਨੂੰਹਾਂ ਨੂੰ ਭੁੱਲੇਗਾ, ਬਾਅਦ ਚ ਆਪਣੇ ਮੁੰਡਿਆਂ ਦੇ ਨਾਮ ਭੁੱਲੇਗਾ। ਜਿਹੜੀ ਪੁਰਾਣੀ ਮੈਮਰੀ ਉਹ ਰਿਲੇਟਿਵਲੀ ਪ੍ਰੀਜ਼ਰਵਡ ਰਹੇਗੀ। ਜਿਵੇਂ ਉਹਨੂੰ ਆਪਣੇ ਵਿਆਹ ਦਾ ਪਤਾ ਹੋਏਗਾ, ਮੇਰਾ ਵਿਆਹ ਕਦੋਂ ਹੋਇਆ ਸੀਗਾ ਜਾਂ ਮੇਰੇ ਬੱਚੇ ਕਦੋਂ ਹੋਏ ਸੀ, ਉਹਦਾ ਪਤਾ ਹੋਏਗਾ, ਪਰ ਜਿਹੜੀ ਹੁਣ ਵਾਲੀ ਮੈਮਰੀ ਹੈ ਨਾ ਲੇਟੈਸਟ, ਉਹ ਜਾਂਦੀ ਹੈ ਪਹਿਲੇ ਇਹਦੇ 'ਚ।
ਠੀਕ ਹੈ, ਸ਼ੁਕਰੀਆ।